ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹਲਕਾ ਜੰਡਿਆਲਾ ਗੁਰੂ ਦੇ ਪਿੰਡ ਜਾਣੀਆਂ ਵਿਖੇ ਸਥਿਤ Gurdwara Jhangi Sahib ਵਿਖੇ ਸ਼ਰਧਾ, ਸਤਿਕਾਰ ਅਤੇ ਉਤਸ਼ਾਹ ਨਾਲ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਪਰਸੋਂ ਰੋਜ਼ ਤੋਂ ਰਖਾਏ ਗਏ ਗਿਆਰਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਉਪਰੰਤ ਧਾਰਮਿਕ ਦੀਵਾਨ ਸਜਾਏ ਗਏ। ਇਸ ਮੌਕੇ ਤੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਆਨੰਦ ਕਾਰਜ ਵੀ ਕੀਤੇ ਗਏ। ਇਸ ਮੌਕੇ ਤੇ ਕੁਸ਼ਤੀ ਮੁਕਾਬਲੇ ਵੀ ਕਰਵਾਏ ਗਏ।
ਤੇ ਆ ਕੇ ਤਪ ਕੀਤਾ, ਭਗਤੀ ਕੀਤੀ। ਉਸ ਪਾਵਨ ਪਵਿੱਤਰ ਦਿਹਾੜੇ ਨੂੰ ਜੋ ਛਿਆਨਵਾਂ ਛਿਆਨਵਾਂ ਹੈ, ਜੋ ਮਹਾਂਪੁਰਸ਼ ਹੁਣੇ ਆਪ ਜੀ ਨੂੰ ਦਰਸਾ ਰਹੇ ਸਨ, ਛਿਆਨਵੇਂ ਸਾਲਾਨਾ ਜੋੜ ਮੇਲੇ ਨੂੰ ਮਨਾਉਣ ਦੇ ਵਾਸਤੇ ਪਰਸੋਂ ਤੋਂ ਲੈ ਕੇ ਅੰਮ੍ਰਿਤਮਈ ਬਾਣੀ ਦੇ ਪ੍ਰਵਾਹ ਚੱਲੇ ਨੇ। ਵਡਭਾਗੀ ਸੰਗਤਾਂ ਜਿਨ੍ਹਾਂ ਨੂੰ ਸਤਿਗੁਰਾਂ ਨੇ ਖੁਸ਼ੀਆਂ ਬਖਸ਼ਿਸ਼ ਕੀਤੀਆਂ। ਬਾਰਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ ਔਰ ਜਿਵੇਂ ਆਪ ਜੀ ਸਰਵਣ ਕਰ ਰਹੇ ਸੀ ਕੱਲ, ਛੇ ਸੁਭਾਗ ਜੋੜਿਆਂ ਦੇ ਸ਼ੁਭ ਆਨੰਦ ਕਾਰਜ ਗੁਰਮਰਿਆਦਾ ਦੇ ਅਨੁਸਾਰ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿਖੇ ਹੋਏ। ਬਹੁਤ ਸਤਿਕਾਰਯੋਗ ਮਹਾਂਪੁਰਸ਼ ਸਵਾਮੀ ਪਰਮਾਨੰਦ ਜੀ ਮਹਾਰਾਜ, ਸਰਦਾਰ ਕਰਨਜੀਤ ਸਿੰਘ ਜੀ, ਉਹਨਾਂ ਦੇ ਸਾਰੇ ਸਾਥੀ ਸੰਗਤਾਂ ਨੇ ਬਹੁਤ ਪਿਆਰ ਦੇ ਨਾਲ ਸੇਵਾਵਾਂ ਨਿਭਾਈਆਂ ਨੇ। ਦੀਵਾਨ ਚੱਲ ਰਹੇ ਨੇ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਹੋਈਆਂ ਨੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਸਾਨੂੰ ਪਾਵਨ ਉਪਦੇਸ਼ ਬਖਸ਼ਿਸ਼ ਕੀਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ ਸਾਧ ਸੰਗਤ ਜੀਓ, ਜੋ ਅੱਜ ਤਪ ਸਥਾਨ ਧੰਨ ਧੰਨ ਬਾਬਾ ਸੰਧਿਆਦਾਸ ਜੀ ਬਾਬਾ ਸੰਤੋਖਮਣੀ ਮਹਾਰਾਜ ਦੇ ਅਸਥਾਨ ਤੇ ਛਿਆਨਵਾਂ ਜੋੜ ਮੇਲਾ ਹੋ ਰਿਹਾ ਹੈ, ਜਿਸ ਦੇ ਵਿੱਚ ਬੇਅੰਤ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਹੋਏ, ਜਿਨ੍ਹਾਂ ਦੇ ਭੋਗ ਪਾਏ ਗਏ, ਉਪਰੰਤ ਕੀਰਤਨ ਹੋ ਰਿਹਾ ਹੈ, ਜਿਹਦੇ ਵਿੱਚ ਕੱਲ੍ਹ ਸ੍ਰੀ ਅਖੰਡ ਪਾਠਾਂ ਦੇ ਭੋਗ ਵੀ ਪਾਏ ਗਏ, ਉਪਰੰਤ ਛੇ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ ਇੱਥੇ ਇਸੇ ਸਥਾਨ ਤੇ, ਔਰ ਸ਼ਾਮ ਨੂੰ ਕੁਸ਼ਤੀਆਂ ਹੋਈਆਂ ਹਨ। ਅੱਜ ਸਾਰਾ ਦਿਨ ਪ੍ਰੋਗਰਾਮ ਰਹੇਗਾ, ਬਾਅਦ ਵਿੱਚ ਕਬੱਡੀ ਹੋਵੇਗੀ। ਸਾਡੇ ਪਾਸ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਅਰਵਿੰਦਰ ਸਿੰਘ ਦੇ ਸਾਥੀ ਭਾਈ ਹਰਜੀਤ ਸਿੰਘ, ਦੂਸਰੇ ਭਾਈ ਹਰਜੀਤ ਸਿੰਘ ਨੇ ਮਨੋਹਰ ਕੀਰਤਨ ਕਰਕੇ ਮਹਾਰਾਜ ਜੀ ਦਾ ਆਨੰਦ ਪ੍ਰਾਪਤ ਹੋਇਆ ਹੈ। ਸਾਡੇ ਵਿੱਚ ਸਾਡੇ ਪਰਮ ਸਤਿਕਾਰਯੋਗ ਪ੍ਰਾਤः ਸਮਰਣੀਏ ਸਿੰਘ ਸਾਹਿਬ Giani Gurbachan Singh ਜੀ, ਅਕਾਲ ਤਖਤ ਸ੍ਰੀ Amritsar ਸਾਹਿਬ, ਜੋ ਬਹੁਤ ਸਮਾਂ ਇਹਨਾਂ ਨੇ ਸਿੰਘ ਸਾਹਿਬ ਦੀ ਡਿਊਟੀ ਕੀਤੀ, ਪਹਿਲਾਂ ਹੈਡ ਗ੍ਰੰਥੀ ਦੀ ਕੀਤੀ, ਸਾਡੇ ਵਿੱਚ ਬਿਰਾਜਮਾਨ ਹਨ। ਸਾਡੇ ਵਿੱਚ ਬਹੁਤ ਪਤਵੰਤੇ ਸੱਜਣ ਜੋ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਆਏ ਹੋਏ ਹਨ, ਉਹ ਲੀਡਰ ਸਾਹਿਬਾਨ, ਸਾਡੇ ਪ੍ਰੈਸ ਰਿਪੋਰਟਰ ਵੀਰ, ਪੱਤਰਕਾਰ ਔਰ ਬਹੁਤ ਸੁਚੱਜੇ ਢੰਗ ਨਾਲ ਸਿੰਘ ਸਾਹਿਬ ਜੀ ਨੇ, ਗ੍ਰੰਥੀ ਸਿੰਘ ਹਨ, ਬਹੁਤ ਵਧੀਆ ਪਾਠ ਸੁਣਾਇਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।